ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਮਾਛੀਵਾੜਾ ਸਾਹਿਬ ਜੋੜ ਮੇਲਾ ਸ਼ੁਰੂ ਹੋ ਗਿਆ ਹੈ। ਇਤਿਹਾਸਕ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਮਲ ਸਾਹਿਬ ਵਿਖੇ ਅਖੰਡ ਪਾਠਾਂ ਦੀ ਲੜੀ ਦੇ ਨਾਲ ਇਹ ਜੋੜ ਮੇਲਾ ਸ਼ੁਰੂ ਹੋ ਗਿਆ ਹੈ ਤੇ ਜੋੜ ਮੇਲੇ ਦੇ ਦੂਜੇ ਦਿਨ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਪੁੱਜਣੀਆਂ ਸ਼ੁਰੂ ਹੋ ਗਈਆਂ ਨੇ, ਜਿਨ੍ਹਾਂ ਵੱਲੋਂ ਇਤਿਹਾਸਕ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ, ਪਵਿੱਤਰ ਜੰਡ ਸਾਹਿਬ ਜਿਸ ਹੇਠਾਂ ਗੁਰੂ ਜੀ ਨੇ ਟਿੰਡ ਦਾ ਸਰਹਾਣਾ ਲਾ ਕੇ ਆਰਾਮ ਕੀਤਾ ਤੇ ਉਹ ਖੂਹ ਜਿਸ ਦਾ ਮਿੱਠਾ ਜਲ ਗੁਰੂ ਸਾਹਿਬ ਨੇ ਛਕਿਆ ਦੇ ਦਰਸ਼ਨ ਵੀ ਕੀਤੇ। ਇਸ ਤੋਂ ਇਲਾਵਾ ਸੰਗਤਾਂ ਨੇ ਇਤਿਹਾਸਕ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਗੁਰਦੁਆਰਾ ਗਨੀ ਖਾਂ ਨਬੀ ਖਾਂ ਸਾਹਿਬ ਤੇ ਗੁਰਦੁਆਰਾ ਸ਼੍ਰੀ ਕਿਰਪਾਨ ਭੇਟ ਸਾਹਿਬ ਵਿਖੇ ਮੱਥਾ ਵੀ ਟੇਕਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਸ਼ੇਸ਼ ਉਪਰਾਲਾ ਕਰਕੇ ਗੱਤਕਾ ਫੈਡਰੇਸ਼ਨ ਟੀਮਾਂ ਨੂੰ ਸੱਦ ਕੇ ਕੱਲ੍ਹ ਨਗਰ ਕੀਰਤਨ ਤੋਂ ਬਾਅਦ ਇੱਥੇ ਬਕਾਇਦਾ ਗੱਤਕੇ ਮੁਕਾਬਲੇ, ਨੇਜੇਬਾਜ਼ੀ, ਤਲਵਾਰਾਂ ਸ੍ਰੀ ਸਾਹਿਬਾਨਾਂ ਦੇ ਨਾਲ ਅਤੇ ਜਿਹੜੇ ਰਵਾਇਤੀ ਆਪਣੇ ਡਾਂਗਾਂ ਹੋਰ ਹਥਿਆਰ ਹਨ, ਉਹਨਾਂ ਦੇ ਨਾਲ ਬਕਾਇਦਾ ਗੱਤਕੇਬਾਜ਼ੀ ਦੇ ਮੁਕਾਬਲੇ ਕਰਾਏ ਗਏ। ਇਹ ਇੱਕ ਉਸ ਚਮਕੌਰ ਸਾਹਿਬ ਦੇ ਦ੍ਰਿਸ਼ ਨੂੰ ਹੀ ਯਾਦ ਕੀਤਾ ਗਿਆ, ਕਿਉਂਕਿ ਜੇ ਸਾਹਿਬਜ਼ਾਦਿਆਂ ਨੇ ਜੰਗ ਲੜੀ ਹੈ ਤਾਂ ਉਹ ਗੱਤਕੇ ਦੇ ਵਿੱਚ ਬਹੁਤ ਨਿਪੁੰਨ ਸਨ। ਬਹੁਤ ਉਹਨਾਂ ਨੂੰ ਸ਼ਾਸਤਰ ਵਿੱਦਿਆ ਦੀ ਸਿੱਖਿਆ ਗੁਰੂ ਸਾਹਿਬ ਜੀ ਨੇ ਦਿੱਤੀ ਸੀ, ਤਾਂ ਹੀ ਉਹਨਾਂ ਨੇ ਇੱਕ ਬੰਨੇ ਦਸ ਲੱਖ ਸੀ ਅਤੇ ਇੱਕ ਬੰਨੇ ਪੰਜ ਸਿੰਘ ਗੜ੍ਹੀ ਸਾਹਿਬ ਦੇ ਵਿੱਚੋਂ ਨਿਕਲਦੇ ਸਨ ਅਤੇ ਸਤਿਗੁਰੂ ਜੀ ਦੇ ਉਹ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਜਿਹੜੇ ਗੱਤਕੇ ਦੇ ਜੌਹਰ ਵਿਖਾਉਂਦੇ ਹੋਏ, ਵੈਰੀਆਂ ਦੇ ਅਹੁ ਲਾਹੁੰਦੇ ਹੋਏ ਸ਼ਹੀਦ ਹੋਏ, ਉਸ ਨੂੰ ਯਾਦ ਕਰਦਿਆਂ ਕੱਲ੍ਹ ਵਿਸ਼ੇਸ਼ ਉਪਰਾਲਾ ਕਰਕੇ ਗੱਤਕੇ ਦੇ ਮੁਕਾਬਲੇ ਜਿਹੜੇ ਸੀ ਇਸ ਅਸਥਾਨ 'ਤੇ ਕਰਵਾਏ।
ਹੋਰ ਕੀ ਕੀ ਪ੍ਰੋਗਰਾਮ ਲਿਖੇ ਜਾਂਦੇ ਨੇ ਜੀ?
ਹੋਰ ਇੱਥੇ ਦੀਵਾਨ ਲਾ ਕੇ ਸਿੱਖਿਆ ਦਿੱਤੀ ਜਾਂਦੀ ਹੈ, ਧਰਮ ਦੇ ਪ੍ਰਤੀ ਅੰਮ੍ਰਿਤ ਸੰਚਾਰ ਕਰਾਇਆ ਜਾਂਦਾ ਹੈ। ਆਈਆਂ ਹੋਈਆਂ ਸੰਗਤਾਂ ਦੇ ਵਾਸਤੇ ਲੰਗਰ, ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਹ ਸਾਰੇ ਉਪਰਾਲੇ ਜਿਹੜੇ ਹਨ, ਗੁਰਬਾਣੀ ਦੇ ਰਾਹੀਂ ਕਥਾ, ਕੀਰਤਨ, ਸਾਰਾ ਕੁਝ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਚੱਲ ਰਿਹਾ ਹੈ।
ਕੱਲ੍ਹ ਇੱਥੇ ਤੀਹ ਤਰੀਕ ਤੋਂ ਆਰੰਭ ਹੋਇਆ। ਕੱਲ੍ਹ ਅਸੀਂ ਨਗਰ ਕੀਰਤਨ ਲੈ ਕੇ ਆਏ ਹਾਂ ਝਾੜ ਸਾਹਿਬ ਤੋਂ ਗੁਰੂ ਸਾਹਿਬ, ਕਿਉਂਕਿ ਗੁਰੂ ਸਾਹਿਬ ਦੀ ਆਮਦ ਨੂੰ ਉਸੇ ਤਰ੍ਹਾਂ ਅਸੀਂ ਉਹਨਾਂ ਰਸਤਿਆਂ 'ਤੇ ਚੱਲ ਕੇ ਯਾਦ ਕਰਨਾ ਚਾਹੁੰਦੇ ਹਾਂ, ਸੰਗਤਾਂ ਵੀ ਚਾਹੁੰਦੀਆਂ ਨੇ, ਔਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਹ ਨਗਰ ਕੀਰਤਨ ਝਾੜ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਨਗਰਾਂ ਦੇ ਵਿੱਚ ਹੀ ਹੁੰਦਾ ਹੋਇਆ ਔਰ ਗੁਰੂ ਸਾਹਿਬ ਦੀ ਉਸ ਯਾਦ ਨੂੰ ਤਾਜ਼ਾ ਕਰਦਾ ਹੋਇਆ ਇੱਥੇ ਕੱਲ੍ਹ ਸ਼ਾਮ ਨੂੰ ਪਹੁੰਚਿਆ। ਔਰ ਕੱਲ੍ਹ ਸ਼ਾਮ ਨੂੰ ਇੱਥੇ ਗੱਤਕਾ ਦੇ ਮੁਕਾਬਲੇ ਵੀ ਕਰਵਾਏ ਗਏ ਨੇ ਵੱਡੀ ਪੱਧਰ 'ਤੇ ਇੰਟਰਨੈਸ਼ਨਲ ਗੱਤਕਾ ਵੱਲੋਂ, ਔਰ ਇੰਨਾ ਸੰਗਤਾਂ ਨੇ ਉਸ ਦਾ ਉਤਸ਼ਾਹ ਦੇ ਨਾਲ ਆਨੰਦ ਮਾਣਿਆ ਦੇਖਣ ਯੋਗ ਸੀ ਕੱਲ੍ਹ ਜਿਹੜਾ ਨਜ਼ਾਰਾ ਸੀ ਸ਼ਾਮ ਨੂੰ।
ਇਹ ਦਸਤਾਰ ਸੇਵਾ ਅੱਠ ਸਾਲ ਤੋਂ ਚੱਲ ਰਹੀ ਹੈ ਅਤੇ ਪਹਿਲਾਂ ਸੇਵਾ ਸਿੰਘ ਸਾਹਿਬ ਸੈਂਟਰ ਮਾਛੀਵਾੜਾ ਵੱਲੋਂ ਸ਼ੁਰੂ ਕੀਤੀ ਗਈ ਸੀ।
ਜੀ। ਜੀ।
ਹੁਣ ਪਿਛਲੇ ਤਿੰਨ ਸਾਲਾਂ ਤੋਂ ਯੂਥ ਕਲੱਬ ਮਾਛੀਵਾੜਾ ਨਾਲ ਸਾਥ ਦੇ ਰਹੇ ਨੇ ਅਤੇ ਨਾਲ ਅਸੀਂ ਦਸਤਾਰ ਕੈਂਪ ਦੇ ਨਾਲ ਨਾਲ ਗੁਰਮਤਿ ਕੈਂਪ, ਬੱਚੇ ਕੁਸ਼ਚਨ ਸੁਣਾਉਂਦੇ ਨੇ ਅਤੇ ਉਹਨਾਂ ਨੂੰ ਇਨਾਮ ਦਿੰਦੇ ਹਾਂ ਅਤੇ ਜਿਹੜੇ ਕੁਸ਼ਚਨ ਸਹੀ ਸੁਣਾਉਂਦੇ ਉਹਨਾਂ ਨੂੰ ਦਸਤਾਰਾਂ ਫਰੀ ਦੇ ਰਹੇ ਹਾਂ।
ਕਿੰਨਾ ਕੁ ਕਰੇਜ ਆ ਬੱਚਿਆਂ ਦੇ ਵਿੱਚ ਜਾਂ ਨੌਜਵਾਨਾਂ 'ਚ ਦਸਤਾਰ ਪ੍ਰਤੀ?
ਦਸਤਾਰ ਪ੍ਰਤੀ ਬਹੁਤ ਜ਼ਿਆਦਾ ਕਰੇਜ਼ ਵਧਿਆ ਹੋਇਆ ਬੱਚਿਆਂ ਵਿੱਚ।
ਜੀ।
ਇਸ ਟਾਈਮ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਬੱਚੇ ਕਿੰਨਾ ਉਤਸ਼ਾਹ ਨਾਲ ਆ ਰਹੇ ਨੇ, ਦਸਤਾਰਾਂ ਬਣਾ ਰਹੇ ਨੇ, ਬਹੁਤ ਜ਼ਿਆਦਾ ਉਤਸ਼ਾਹ ਹੈ ਬੱਚਿਆਂ ਵਿੱਚ।
ਇਸ ਮੌਕੇ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਿੱਖ ਇਤਿਹਾਸ ਨਾਲ ਜੋੜਦੇ ਹੋਏ ਲਿਖਤੀ ਤੌਰ ਤੇ ਪਰਚੇ ਲਏ ਗਏ ਤੇ ਦਸਤਾਰ ਸਿਖਲਾਈ ਲੰਗਰ ਲਗਾਇਆ ਗਿਆ। Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।